ਔਰ ਅੱਜ ਲੋੜ ਹੈ ਕਿ ਇਹਨਾਂ ਨੂੰ ਕਈ ਐਨ ਆਰ ਆਈਆਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜਿਨ੍ਹਾਂ ਨੇ ਅੱਜ ਭੱਜ ਜਾਣਾ ਕਦੇ ਆਸਟ੍ਰੇਲੀਆ 'ਚ। ਆ ਮੈਂ ਫੋਟੋ ਕੱਢ ਕੇ ਲਿਆਇਆ, ਵੇਖ ਲਓ। ਆ ਕਿਹੜੀ ਫੋਟੋ ਹੈ, ਦਿਖਦੀ ਹੈ ਜੀ ਕਿਸੇ ਨੂੰ? ਮੀਡੀਆ ਵਾਲੇ ਨੇ ਤਾਂ ਵਿਖਾ ਦਿਓ। ਆ ਭਗਵੰਤ ਮਾਨ ਕਿਹਦੇ ਗੋਡੀ ਹੱਥ ਲਾਈ ਜਾਂਦਾ? ਉਹ ਨਿੱਕੂ ਜੇ ਦੇ। ਆ ਬਾਊ ਨੇ ਜਿਨ੍ਹਾਂ ਨੇ ਤੁਹਾਡੇ ਤੇ ਪਰਚਾ ਦਿੱਤਾ ਦੋਵਾਂ ਤੇ, ਜੀਤ ਤੇ ਪਹਿਲਾਂ ਦਿੱਤਾ, ਉਹਨੂੰ ਜਗਬਾਣੀ ਤੇ ਦਿੱਤਾ। ਕੇਜਰੀਵਾਲ ਦੇ ਪੈਰਾਂ ਤੇ ਡਿੱਗਿਆ ਪਿਆ, ਫਿਰ ਸਿਸੋਦੀਏ ਦੇ ਪੈਰਾਂ ਤੇ ਡਿੱਗਿਆ ਪਿਆ। ਜਿਹੜਾ ਪੰਜਾਬੀ ਖੁਦ ਮੁਖਤਿਆਰੀ ਦੀ ਗੱਲ ਕਰਦੇ, ਜੇ ਦਿੱਲੀ ਵਾਲਿਆਂ ਦੇ ਗੋਡੀ ਹੱਥ ਲਾ ਦਿਓਗੇ ਤੇ ਕੀ ਕਦੇ ਪੰਜਾਬ ਦੀ ਗੱਲ ਕਰਨ ਦਾ ਇਹ ਸਮਰੱਥ ਰਹਿ ਜੂ? ਰਿਮੋਟ ਕੰਟਰੋਲ ਨਾਲ ਦਿੱਲੀ ਵਾਲੇ ਚਲਾਉਣਗੇ, ਫਿਰ ਉਹ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ, ਉਹ ਗੱਲ ਦਿੱਲੀ ਦੀ ਕਰਨਗੇ। ਤਦੇ ਐਸ ਵਾਈ ਐਲ ਦੇ ਪਾਣੀ ਦੇਣ ਦੀ ਗੱਲ ਚੱਲਦੀ ਹੈ, ਤਦੇ ਵਾਟਰ ਕਮਿਸ਼ਨ ਦੀ ਟੀਮ ਆ ਕੇ ਇੱਥੇ ਮੀਟਿੰਗ ਸ਼ੁਰੂ ਕਰਦੀ ਹੈ। ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਦੀ ਸੱਜੀ ਬਾਂਹ ਗੁਪਤਾ ਸਾਹਿਬ ਰਾਜ ਸਭਾ ਦਾ ਐਮਪੀ ਕਹਿੰਦਾ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ। ਕੀ ਮੇਰੇ ਵੀਰੋ ਪੰਜਾਬ ਦਾ ਪਾਣੀ ਹੈ? ਆਪਾਂ ਦੇਣ ਜੋਗੇ ਹੈ ਪਾਣੀ? ਜੇ ਪੰਜਾਬ ਦਾ ਪਾਣੀ ਚਲੇ ਗਿਆ ਤੇ ਪੰਜਾਬ ਉੱਜੜ ਜੂ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਧਿਆਨ 'ਚ ਕਰਨਾ ਪੈਣਾ। ਔਰ ਮੈਂ ਆ ਲਾਅ ਐਂਡ ਆਰਡਰ, ਜਿਹੜੇ ਸੂਬੇ 'ਚ ਸੁਰੱਖਿਆ ਨਹੀਂ ਨਾ ਜੀ, ਜਿਹੜੇ ਸੂਬੇ 'ਚ ਜਾਨ ਮਾਲ ਦੀ ਰੱਖਿਆ ਨਹੀਂ, ਨਾ ਉਹ ਸੂਬੇ 'ਚ ਕਦੇ ਤਰੱਕੀ ਆਉਣੀ ਆ, ਨਾ ਉਹ ਸੂਬੇ 'ਚ ਕਦੇ ਨਿਵੇਸ਼ ਆਉਣਾ। ਮਾਨ ਕੀ ਕਹਿੰਦਾ ਸੀ ਜਦੋਂ, ਮੈਨੂੰ ਯਾਦ ਹੈ ਬਾਈ 'ਚ ਬਣਿਆ ਤੇ ਕਹਿੰਦਾ ਮੈਂ ਹਾਲਾਤ ਇਹੋ ਜਿਹੇ ਪੈਦਾ ਕਰ ਦੇਣੇ ਕਿ ਇੱਥੇ ਗੋਰੇ ਆ ਕੇ ਕੰਮ ਕਰਿਆ ਕਰਨਗੇ। ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ? ਮਤਲਬ ਸਮਝੇ ਗੋਰੇ ਕਿਵੇਂ ਆਉਣਗੇ? ਆਪਣਿਆਂ ਨੂੰ ਤਾਂ ਸਾਰੇ ਨੌਕਰੀ ਮਿਲ ਜਾਣੀ, ਕੋਈ ਬੇਰੋਜ਼ਗਾਰ ਰਹਿ ਨਹੀਂ ਜਾਣਾ। ਫਿਰ ਜਿਹੜੀ ਨੌਕਰੀ ਰਹਿ ਜਾਣੀ ਹੈ ਉਹ ਅਟਾਰੀ ਆ ਕੇ ਕਸਬੇ ਤੇ ਗੋਰੇ ਕੰਮ ਕਰਿਆ ਕਰਨਗੇ। ਕਦੇ ਜੌਨ ਕੋਈ, ਕਦੇ ਰੂਬੀ, ਕਦੇ ਕੋਈ ਜਿਹੜੇ ਇਹ ਜਿਹੇ ਨਾਂ ਨਾ ਅੰਗਰੇਜ਼ਾਂ ਵਾਲੇ, ਕਦੇ ਫਰਾਂਸਿਸ ਤੇ ਕਦੇ ਕੋਈ, ਪਤਾ ਲੱਗੂਗਾ ਕਿ ਇੰਗਲੈਂਡ ਸਾਰਾ ਹੀ ਇੰਗਲੈਂਡ ਛੱਡ ਕੇ ਇੱਥੇ ਆਸਟ੍ਰੇਲੀਆ ਆ ਗਿਆ, ਇੰਗਲੈਂਡ ਆ ਗਏ ਗੋਰੇ। ਆਪਣੇ ਵਾਲਾ ਨੌਕਰੀ ਮੰਗਣ ਤਾਂ ਜਾਵੇ, ਡਾਂਗ ਮਾਰ ਮਾਰ ਉਹਦਾ ਸਿੱਧਾ ਕਰ ਦਿੰਦੇ ਲੱਕ 'ਚ, ਤੇ ਕੋਈ ਪੱਗ ਲਵਾਈ ਫਿਰਦਾ, ਕੋਈ ਸਿਰ ਪੜਵਾਈ ਫਿਰਦਾ, ਮਗਰ ਨੌਕਰੀ ਨਹੀਂ ਮਿਲਦੀ। ਆ ਨੌਕਰੀ ਕਹਿੰਦਾ ਮੈਂ ਸੱਠ ਹਜ਼ਾਰ ਲੋਕਾਂ ਨੂੰ ਦੇਤੀ। ਇੱਕ ਦਿਨ ਮੈਂ ਰਿਪੋਰਟ ਕੱਢੀ, ਉਹ ਸੱਠ ਹਜ਼ਾਰ ਕਿਹੜੇ ਆ? ਤਰਸ ਦੇ ਆਧਾਰ ਤੇ, ਜਿਨ੍ਹਾਂ ਦਾ ਕੋਈ ਜੀ ਨੌਕਰੀ ਕਰਦਾ ਸੀ, ਉਹ ਨੌਕਰੀ ਕਰਦਿਆਂ ਪੂਰਾ ਹੋ ਗਿਆ, ਉਹਦੇ ਬੱਚੇ ਨੂੰ ਨੌਕਰੀ ਮਿਲ ਗਈ। ਨਵੀਂ ਭਰਤੀ ਕੋਈ ਨਹੀਂ। ਜੇ ਮੈਂ ਨਹੀਂ ਕਹਿੰਦਾ ਦਿੱਲੀ ਵਾਲੇ ਇਹਨਾਂ ਨੂੰ ਭੇਡਾਂ ਕਿਹਨੇ ਕਿਹਾ? ਆਮ ਆਦਮੀ ਪਾਰਟੀ ਨੂੰ ਭੇਡਾਂ ਇਹਨਾਂ ਦਾ ਐਮਐਲਏ ਕਹਿੰਦਾ। ਕੀ ਨਾਂ ਉਹਦਾ ਜਿਹੜਾ ਆਹੋ ਕੀ ਲੱਗਦਾ ਸੀ ਭਗਵੰਤ ਦਾ ਫੁੱਫੜ।
ਫੁੱਫੜ ਕਹਿੰਦਾ, ਮਜੀਠੀਆ ਤਾਂ ਨਹੀਂ ਕਹਿੰਦਾ। ਹੁਣ ਭਾਈ ਤੁਸੀਂ ਫੁੱਫੜ ਨਾਲ ਤੁਹਾਡੀ ਵਿਗੜ ਗਈ ਵਿਗੜ ਜਾਵੇ, ਮਗਰ ਫੁੱਫੜ ਜਿਹੜੀਆਂ ਗੱਲਾਂ ਕਰ ਗਿਆ ਉਹਨੂੰ ਅਸੀਂ ਕਿਵੇਂ ਝੁਠਲਾ ਦਈਏ? ਤੇ ਫੁੱਫੜ ਕੀ ਕਹਿੰਦਾ ਕਿ ਬਚ ਜਾਓ ਭੇਡਾਂ ਤੋਂ, ਆਪ ਦੀਆਂ ਜ਼ਮੀਰਾਂ ਜਗਾ ਲਓ, ਨਹੀਂ ਤੇ ਪੰਜਾਬ ਨੂੰ ਵੇਚ ਜਾਣਗੇ। ਅੱਜ ਸਾਧ ਸੰਗਤ ਜੀ, ਮਿੰਟੂ ਗੁਰਸਰੀਆ, ਰਤਨ ਧਾਲੀਵਾਲ, ਮੇਰੇ ਕੋਲ ਲੰਮੀ ਲਿਸਟ ਹੈ, ਮਾਨਿਕ ਗੋਇਲ, ਜਿਹੜੇ ਸੱਚ ਦੀ ਗੱਲ ਕਰਨ, ਜਿਹੜੇ ਪੰਜਾਬ ਦੀ ਗੱਲ ਕਰਨ, ਜਿਹੜੀ ਛੋਟੀ ਗੱਲ ਮੀਡੀਆ ਅੱਗੇ ਰੱਖਣ ਤੇ ਉਹਨਾਂ ਤੇ ਪਰਚੇ ਹੁੰਦੇ ਆ, ਮਗਰ ਪੰਜਾਬੀਆਂ ਨੂੰ ਪਰਚੇ ਦਾ ਨਹੀਂ ਕੋਈ ਡਰ ਫਿਕਰ। ਔਰ ਮੈਂ ਅੱਜ ਦੱਸ ਦਿਆਂ ਭਗਵੰਤ, ਅੱਜ ਜਿੰਨੇ ਪਰਚੇ ਤੂੰ ਕਰਦਾ ਨਾ, ਤੇਰੇ ਨਾਲ ਦੀ ਜਿੱਡੀ ਜੁੰਡਲੀ ਹੈ। ਮੈਂ ਬਾਦਲ ਸਾਹਿਬ ਅੱਜ ਤੁਹਾਨੂੰ ਬੇਨਤੀ ਕਰਦਾ ਆ, ਦਿੱਲੀ ਵਾਲਿਆਂ ਨੂੰ, ਅਮਿਤ ਸ਼ਾਹ ਜੀ ਨੂੰ ਜਾਂ ਮੋਦੀ ਸਾਹਿਬ ਨੂੰ ਇੱਕ ਚਿੱਠੀ ਲਿਖ ਦਿਓ, ਇਹ ਜਿੰਨੇ ਅਲੀ ਬਾਬਾ ਚਾਲੀ ਚੋਰ ਉਹਦੇ ਨਾਲ ਤੁਰੇ ਫਿਰਦੇ ਆ, ਅੱਧੇ ਤੋਂ ਵੱਧ ਐਨ ਆਰ ਆਈ ਨੇ, ਇਹਨਾਂ ਨੇ ਭੱਜ ਜਾਣਾ। ਜਿਹੜਾ ਪੁਲਿਸ ਵਾਲਾ ਕੁੱਤਾ ਆਇਆ, ਇਹਨੂੰ ਪਹਿਲਾਂ ਬਾਰਡਰਾਂ ਤੇ ਤੈਨਾਤ ਕਰਨਾ ਪੈਣਾ ਕਿ ਜਦੋਂ ਇਹ ਜਿਹਾ ਚੋਰ ਭੱਜਣ ਦੀ ਕੋਸ਼ਿਸ਼ ਕਰੇ, ਉਦੋਂ ਭੌਂਕ ਕੇ ਦੱਸ ਦਿਆ ਕਰੇ ਕਿ ਫੜ ਲਓ, ਪੰਜਾਬ ਦਾ ਮਾਲ ਲੁੱਟ ਕੇ ਚੱਲਿਆ। ਇਹ ਪੁਲਿਸ ਵਾਲੇ ਜਿੰਨੇ ਇਹ ਜੇ ਵਧੀਆ ਕਿਸਮ ਦੇ, ਕਿਉਂਕਿ ਲੋੜ ਪੈਣੀ ਹੈ ਇਹ ਜੇ ਸਾਡੇ ਜਿਨ੍ਹਾਂ ਨੇ ਪੰਜਾਬ ਦੀ ਲੁੱਟ ਨੂੰ ਬਚਾਉਣਾ, ਜਿਹੜੇ ਬਾਹਰ ਭੱਜਣਾ ਚਾਹੁੰਦੇ ਲੈ ਕੇ। ਔਰ ਅੱਜ ਲੋੜ ਹੈ ਕਿ ਇਹਨਾਂ ਨੂੰ ਕਈ ਐਨ ਆਰ ਆਈਆਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਜਿਨ੍ਹਾਂ ਨੇ ਅੱਜ ਭੱਜ ਜਾਣਾ ਕਦੇ ਆਸਟ੍ਰੇਲੀਆ 'ਚ। ਆ ਮੈਂ ਫੋਟੋ ਕੱਢ ਕੇ ਲਿਆਇਆ, ਵੇਖ ਲਓ ਆ ਕਿਹੜੀ ਫੋਟੋ ਹੈ, ਦਿਖਦੀ ਹੈ ਜੀ ਕਿਸੇ ਨੂੰ? ਮੀਡੀਆ ਵਾਲੇ ਨੇ ਤਾਂ ਵਿਖਾ ਦਿਓ। ਆ ਭਗਵੰਤ ਮਾਨ ਕਿਹਦੇ ਗੋਡੀ ਹੱਥ ਲਾਈ ਜਾਂਦਾ? ਉਹ ਨਿੱਕੂ ਜੇ ਦੇ ਆ ਬਾਊ ਨੇ, ਜਿਨ੍ਹਾਂ ਨੇ ਤੁਹਾਡੇ ਤੇ ਪਰਚਾ ਦਿੱਤਾ ਦੋਵਾਂ ਤੇ, ਜੀਤ ਤੇ ਪਹਿਲਾਂ ਦਿੱਤਾ, ਉਹਨੂੰ ਜਗਬਾਣੀ ਤੇ ਦਿੱਤਾ। ਕੇਜਰੀਵਾਲ ਦੇ ਪੈਰਾਂ ਤੇ ਡਿੱਗਿਆ ਪਿਆ, ਫਿਰ ਸਿਸੋਦੀਏ ਦੇ ਪੈਰਾਂ ਤੇ ਡਿੱਗਿਆ ਪਿਆ। ਜਿਹੜਾ ਪੰਜਾਬੀ ਖੁਦ ਮੁਖਤਿਆਰੀ ਦੀ ਗੱਲ ਕਰਦੇ, ਜੇ ਦਿੱਲੀ ਵਾਲਿਆਂ ਦੇ ਗੋਡੀ ਹੱਥ ਲਾ ਦਿਓਗੇ ਤੇ ਕੀ ਕਦੇ ਪੰਜਾਬ ਦੀ ਗੱਲ ਕਰਨ ਦਾ ਇਹ ਸਮਰੱਥ ਰਹਿ ਜੂ? ਫਿਰ ਕੀ ਲੱਗਦਾ ਪੰਜਾਬ ਦੇ ਪਾਣੀਆਂ ਦੇ ਹੱਕ ਪੰਜਾਬ ਕੋਲ ਰਹਿ ਜਾਣਗੇ? ਇਹ ਪੰਜਾਬ ਦੇ ਪਾਣੀ ਵੀ ਵੇਚੂ, ਪੰਜਾਬ ਦੀ ਰਾਜਧਾਨੀ ਦਾ ਵੀ ਸੌਦਾ ਕਰੂ, ਪੰਜਾਬ ਦੇ ਖਜ਼ਾਨੇ ਦਾ ਵੀ ਸੌਦਾ ਕਰੂ। ਤੇ ਫਿਰ ਪੰਜਾਬੀ ਇਹ ਨਾ ਸਮਝੋ ਕਿ ਤੁਹਾਡੇ ਸਕੂਲ ਬਣ ਜਾਣ, ਤੁਹਾਡੇ ਕਾਲਜ ਬਣ ਜਾਣੇ ਆ, ਤੁਹਾਡੇ ਨੌਜਵਾਨਾਂ ਦੀ ਭਰਤੀ ਹੋ ਜਾਣੀ ਹੈ, ਕਿਉਂਕਿ ਨਾ ਕਿਸਾਨੀ ਦੀ ਸੁਣੀ ਜਾਣੀ ਹੈ, ਨਾ ਖੇਤ ਮਜ਼ਦੂਰਾਂ ਦੀ ਸੁਣੀ ਜਾਣੀ ਹੈ। ਬੜੀ ਲੰਮੀ ਲਿਸਟ ਹੈ, ਅੱਜ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਗੱਲਾਂ ਕਰਾਂ ਸਾਰੀਆਂ, ਮਗਰ ਜਿਹੜਾ ਪੰਜਾਬ ਲੋ ਰਿਮੋਟ ਕੰਟਰੋਲ ਨਾਲ ਦਿੱਲੀ ਵਾਲੇ ਚਲਾਉਣਗੇ, ਫਿਰ ਉਹ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ, ਉਹ ਗੱਲ ਦਿੱਲੀ ਦੀ ਕਰਨਗੇ। ਤਦੇ ਐਸ ਵਾਈ ਐਲ ਦੇ ਪਾਣੀ ਦੇਣ ਦੀ ਗੱਲ ਚੱਲਦੀ ਹੈ, ਤਦੇ ਵਾਟਰ ਕਮਿਸ਼ਨ ਦੀ ਟੀਮ ਆ ਕੇ ਇੱਥੇ ਮੀਟਿੰਗ ਸ਼ੁਰੂ ਕਰਦੀ ਹੈ। ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਦੀ ਸੱਜੀ ਬਾਂਹ ਗੁਪਤਾ ਸਾਹਿਬ ਰਾਜ ਸਭਾ ਦਾ ਐਮਪੀ ਕਹਿੰਦਾ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ। ਕੀ ਮੇਰੇ ਵੀਰੋ ਪੰਜਾਬ ਦਾ ਪਾਣੀ ਹੈ? ਆਪਾਂ ਦੇਣ ਜੋਗੇ ਹੈ ਪਾਣੀ? ਜੇ ਪੰਜਾਬ ਦਾ ਪਾਣੀ ਚਲੇ ਗਿਆ ਤੇ ਪੰਜਾਬ ਉੱਜੜ ਜੂ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਧਿਆਨ 'ਚ ਕਰਨਾ ਪੈਣਾ। ਔਰ ਮੈਂ ਆ ਲਾਅ ਐਂਡ ਆਰਡਰ, ਜਿਹੜੇ ਸੂਬੇ 'ਚ ਸੁਰੱਖਿਆ ਨਹੀਂ ਨਾ ਜੀ, ਜਿਹੜੇ ਸੂਬੇ 'ਚ ਜਾਨ ਮਾਲ ਦੀ ਰੱਖਿਆ ਨਹੀਂ, ਨਾ ਉਹ ਸੂਬੇ 'ਚ ਕਦੇ ਤਰੱਕੀ ਆਉਣੀ ਆ, ਨਾ ਉਹ ਸੂਬੇ 'ਚ ਕਦੇ ਨਿਵੇਸ਼ ਆਉਣਾ। ਤੇ ਜੇ ਤਰੱਕ ਨਿਵੇਸ਼ ਨਹੀਂ ਆਇਆ ਤੇ ਤਰੱਕੀ ਨਹੀਂ ਆਈ ਤੇ ਰੁਜ਼ਗਾਰ ਨਹੀਂ ਮਿਲਣਾ। ਤੇ ਭਗਵੰਤ ਮਾਨ ਕੀ ਕਹਿੰਦਾ ਸੀ, ਜਦੋਂ ਮੈਨੂੰ ਯਾਦ ਹੈ ਬਾਈ 'ਚ ਬੜਿਆ ਤੇ ਕਹਿੰਦਾ ਮੈਂ ਹਾਲਾਤ ਇਹੋ ਜਿਹੇ ਪੈਦਾ ਕਰ ਦੇਣੇ ਕਿ ਇੱਥੇ ਗੋਰੇ ਆ ਕੇ ਕੰਮ ਕਰਿਆ ਕਰਨਗੇ। ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ? ਮਤਲਬ ਸਮਝੇ ਗੋਰੇ ਕਿਵੇਂ ਆਉਣਗੇ? ਆਪਣਿਆਂ ਨੂੰ ਤਾਂ ਸਾਰੇ ਨੌਕਰੀ ਮਿਲ ਜਾਣੀ, ਕੋਈ ਬੇਰੁਜ਼ਗਾਰ ਰਹਿ ਨਹੀਂ ਜਾਣਾ। ਫਿਰ ਜਿਹੜੀ ਨੌਕਰੀ ਰਹਿ ਜਾਣੀ ਹੈ ਉਹ ਅਟਾਰੀ ਆ ਕੇ ਕਸਬੇ ਤੇ ਗੋਰੇ ਕੰਮ ਕਰਿਆ ਕਰਨਗੇ। ਕਦੇ ਜੌਨ ਕੋਈ, ਕਦੇ ਰੂਬੀ, ਕਦੇ ਕੋਈ ਜਿਹੜੇ ਇਹ ਜਿਹੇ ਨਾਂ ਨਾ ਅੰਗਰੇਜ਼ਾਂ ਵਾਲੇ, ਕਦੇ ਫਰਾਂਸਿਸ ਤੇ ਕਦੇ ਕੋਈ, ਪਤਾ ਲੱਗੂਗਾ ਕਿ ਇੰਗਲੈਂਡ ਸਾਰਾ ਹੀ ਇੰਗਲੈਂਡ ਛੱਡ ਕੇ ਇੱਥੇ ਆਸਟ੍ਰੇਲੀਆ ਆ ਗਿਆ, ਇੰਗਲੈਂਡ ਆ ਗਏ ਗੋਰੇ। ਆਪਣੇ ਵਾਲਾ ਨੌਕਰੀ ਮੰਗਣ ਤਾਂ ਜਾਵੇ, ਡਾਂਗ ਮਾਰ ਮਾਰ ਉਹਦਾ ਸਿੱਧਾ ਕਰ ਦਿੰਦੇ ਇਲਾਕੇ 'ਚ। ਤੇ ਕੋਈ ਪੱਗ ਲਵਾਈ ਫਿਰਦਾ, ਕੋਈ ਸਿਰ ਪੜਵਾਈ ਫਿਰਦਾ, ਮਗਰ ਨੌਕਰੀ ਨਹੀਂ ਮਿਲਦੀ। ਆ ਨੌਕਰੀ ਕਹਿੰਦਾ ਮੈਂ ਸੱਠ ਹਜ਼ਾਰ ਲੋਕਾਂ ਨੂੰ ਦੇਤੀ। ਇੱਕ ਦਿਨ ਮੈਂ ਰਿਪੋਰਟ ਕੱਢੀ, ਉਹ ਸੱਠ ਹਜ਼ਾਰ ਕਿਹੜੇ ਆ? ਤਰਸ ਦੇ ਆਧਾਰ ਤੇ, ਜਿਨ੍ਹਾਂ ਦਾ ਕੋਈ ਜੀ ਨੌਕਰੀ ਕਰਦਾ ਸੀ, ਉਹ ਨੌਕਰੀ ਕਰਦਿਆਂ ਪੂਰਾ ਹੋ ਗਿਆ, ਉਹਦੇ ਬੱਚੇ ਨੂੰ ਨੌਕਰੀ ਮਿਲ ਗਈ। ਨਵੀਂ ਭਰਤੀ ਕੋਈ ਨਹੀਂ। ਔਰ ਜੇ ਭਰਤੀ ਕੀਤੀ ਤੇ ਉਹ ਭਰਤੀ ਵੀ ਹਰਿਆਣੇ ਚੋਂ ਕਿਸੇ ਨੂੰ ਕਰਤਾ ਤੇ ਰਾਜਸਥਾਨ ਤੋਂ ਕਿਸੇ ਨੇ ਕਰਤਾ। ਇਸ ਕਿਸਮ ਦਾ ਝੂਠ। ਅੱਜ ਪੰਜ ਲੱਖ ਕਰੋੜ ਦਾ ਪੰਜਾਬ ਲਗਭਗ ਕਰਜ਼ਾਈ ਹੋ ਚੱਲਿਆ। ਪੰਜਾਬ 'ਚ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਚੱਲੀ ਹੈ। ਆ ਹੜ੍ਹਾਂ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਤਾਂ ਬਾਂਹ ਫੜੀ, ਤੇ ਭਗਵੰਤ ਕੀ ਕਹਿੰਦਾ ਸੀ? ਮੁਰਗੀਆਂ ਦੇ ਪੈਸੇ ਦਊਂ, ਬੱਕਰੀਆਂ ਦੇ ਪੈਸੇ ਦਊਂ। ਦੱਸੋ ਕਿਹਨੂੰ ਕਿਹਨੂੰ ਮਿਲ ਗਏ ਭਾਈ? ਦੱਸ ਦਿਓ। ਮੈਨੂੰ ਲੱਗਦਾ ਚੁੱਪ ਜੇ ਕਰ ਗਏ, ਤੁਹਾਨੂੰ ਬੱਕਰੀਆਂ ਦੇ ਪੈਸੇ ਤਾਂ ਨਹੀਂ ਦੇ ਗਿਆ ਕਿਤੇ, ਮੁਰਗੀਆਂ ਦੇ ਪੈਸੇ ਤਾਂ ਨਹੀਂ ਦੇ ਗਿਆ। ਮੁਰਗੀਆਂ ਬੱਕਰੀਆਂ ਦੇ ਪੈਸੇ ਤਾਂ ਕੀ ਦੇਣੇ ਜਿਨ੍ਹਾਂ ਦੇ ਕਿੱਲੇ ਨੁਕਸਾਨੇ ਗਏ, ਫਸਲਾਂ ਦੇ ਜੇ ਪੈਸੇ ਮਿਲ ਗਏ ਹੋਣ। ਮੈਂ ਸਾਧ ਸੰਗਤ ਜੀ, ਜੇ ਫਸਲਾਂ ਦੇ ਪੈਸੇ ਨਹੀਂ ਮਿਲੇ ਤੇ ਮੁਰਗੀਆਂ ਤੇ ਬੱਕਰੀਆਂ ਦੇ ਪੈਸੇ ਕਿੱਥੇ ਮਿਲੇ? ਇਸ ਲਈ ਇਹ ਲੰਮੀ ਲਿਸਟ ਹੈ, ਮੈਂ ਉਹਦੇ 'ਚ ਨਹੀਂ ਜਾਂਦਾ ਕਿਉਂਕਿ ਅੱਜ ਸਾਡੇ ਪ੍ਰਬੰਧ ਢਿੱਲੇ ਪੈ ਗਏ। ਮੈਨੂੰ ਪਤਾ ਗਰਮੀ ਬੜੀ ਆ, ਧੁੱਪ ਬੜੀ ਪੈ ਰਹੀ ਆ, ਤੁਸੀਂ ਸਾਰੇ ਇੱਥੇ ਆਏ ਹੋ। ਮੈਂ ਜ਼ਿਆਦਾ ਲੰਮਾ ਨਾ ਜਾਂਦਾ ਹੋਇਆ ਸਾਧ ਸੰਗਤ ਜੀ, ਜਿੱਥੇ ਮੈਂ ਆਪਣੀ ਤੁਹਾਡੀ ਵੱਡੀ ਗਿਣਤੀ 'ਚ ਆਏ ਤੇ ਇੱਥੇ ਵਧਾਈ ਦਿੰਦਾ, ਆਪਣੇ ਵੱਲੋਂ ਵੀ ਮੈਂ ਤੁਹਾਡਾ ਧੰਨਵਾਦੀ ਹਾਂ।